ਵੀ ਜਿੱਤ ਤੇ ਤੁਸੀਂ ਗਏ ਜੀ, ਤੇ ਪਰ ਸਾਡਾ ਚੇਤਾ ਜਿਹੜਾ ਨਾ ਸਾਨੂੰ ਫੰਡ ਬੜੇ।
ਵਿਰੋਧੀ ਕਹਿ ਰਹੇ ਨੇ ਕੀ ਬਦਲਾਅ ਆਇਆ, ਕੀ ਬਦਲਾਅ ਆਇਆ। ਉਹਨਾਂ ਨੂੰ ਬਦਲਾਅ ਜੋ ਆ ਰਿਹਾ ਵਾ ਉਹ ਦੇਖ ਹੀ ਨਹੀਂ ਰਿਹਾ। ਸੋ ਉਹਨਾਂ ਨੂੰ ਉਹ ਚਸ਼ਮਾ ਲਾਉਣ ਦੀ ਲੋੜ ਆ ਜਿਹਦੇ ਨਾਲ ਉਹਨਾਂ ਨੂੰ ਵੀ ਇਹ ਬਦਲਾਅ ਦਿਸੇ। ਅੱਜ ਹੈਲਥ ਜੇ ਲਾ ਲਈਏ, ਸਿਹਤ ਦੇ ਵਿੱਚ ਕ੍ਰਾਂਤੀ ਆ ਰਹੀ ਆ, ਸਕੂਲਾਂ ਦੇ ਵਿੱਚ ਪੜ੍ਹਾਈ ਦੇ ਵਿੱਚ ਆ ਰਹੀ ਆ, ਰੁਜ਼ਗਾਰ ਬਹੁਤ ਸਾਰੇ ਦਿੱਤੇ ਜਾ ਰਹੇ ਨੇ। ਅਸਲ ਵਿਕਾਸ ਜਿਹੜਾ ਮਨੁੱਖੀ ਸਰੋਤਾਂ ਦਾ ਵਿਕਾਸ ਹੁੰਦਾ, ਜਿਹਦੇ 'ਚ ਆਮ ਆਦਮੀ ਪਾਰਟੀ ਅਤੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਉਹਦੀ ਤਰਜੀਹ ਹੈ। ਸੋ ਪਹਿਲੀਆਂ ਸਰਕਾਰਾਂ ਨੇ ਜਿਹੜਾ ਸੀ ਵਿਕਾਸ ਉਹਨਾਂ ਦਾ ਮਾਇਨਾ ਹੀ ਵਿਕਾਸ ਦਾ ਬਣਾ ਲਿਆ ਸੀ ਵੀ ਗਲੀਆਂ ਪੁੱਟ ਕੇ ਪੁੱਠੀਆਂ ਸਿੱਧੀਆਂ ਕਰਕੇ ਇੱਟਾਂ ਲਾ ਲਈਆਂ ਅਤੇ ਕਹਿ ਦਿੱਤਾ ਵਿਕਾਸ ਹੋ ਗਿਆ। ਸੋ ਅਸਲੀ ਵਿਕਾਸ ਜਿਹੜਾ ਵਾ ਉਹ ਭਗਵੰਤ ਮਾਨ ਦੀ ਸਰਕਾਰ ਜਿਹੜੀ ਆ ਉਹ ਕਰ ਰਹੀ ਆ। ਸੋ ਬਹੁਤ ਵਧੀਆ ਫੈਸਲੇ ਜਿਹੜੇ ਆ ਸਰਕਾਰ ਵੱਲੋਂ ਹੋ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਦੇਖੋਗੇ ਤੁਸੀਂ ਕਿ ਪੰਜਾਬ ਜਿਹੜਾ ਕਿਸ ਤਰ੍ਹਾਂ ਬਦਲ ਰਿਹਾ। ਅੱਜ ਥਾਣਿਆਂ ਦੇ ਵਿੱਚ ਰੌਣਕਾਂ ਘੱਟ ਗਈਆਂ ਨੇ, ਕੋਈ ਗਲਤ ਪਰਚਾ ਨਹੀਂ ਕਿਸੇ 'ਤੇ ਹੋ ਰਿਹਾ। ਅੱਜ ਪਾਣੀ ਬਚਾਉਣ ਦੇ ਵਾਸਤੇ ਭਗਵੰਤ ਮਾਨ ਨੇ ਟੇਲਾਂ ਤੱਕ ਜਿਹੜਾ ਨਹਿਰਾਂ ਦਾ ਪਾਣੀ ਪਹੁੰਚਾ ਤਾ ਵਾ, ਉਹਦੇ ਨਾਲ ਧਰਤੀ ਹੇਠਲਾ ਪਾਣੀ ਵੀ ਬਚੂਗਾ, ਬਿਜਲੀ ਵੀ ਖਪਤ ਹੋਊਗੀ। ਕਾਰਖਾਨਾ ਖਰੀਦਿਆ ਗੋਇੰਦਵਾਲ ਵਾਲਾ ਥਰਮਲ ਪਲਾਂਟ, ਇੱਕ ਸਰਕਾਰ ਦੀ ਬੜੀ ਵੱਡੀ ਪਹਿਲ ਕਦਮੀ ਆ। ਨਹੀਂ ਤਾਂ ਪਹਿਲੀਆਂ ਸਰਕਾਰਾਂ ਨੇ ਇਹੋ ਜਿਹਾ ਨਹੀਂ ਕਦੀ ਕੀਤਾ, ਸਗੋਂ ਵੇਚਦੀਆਂ ਆਈਆਂ ਸੀ ਜਾਇਦਾਦ। ਸੋ ਇਹ ਇੱਕ ਸੜਕ ਸੁਰੱਖਿਆ ਫੋਰਸ ਜਿਹੜੀ ਕਦੀ ਬਾਹਰਲੇ ਮੁਲਕਾਂ 'ਚ ਸੁਣਦੇ ਹੁੰਦੇ ਹਾਂ ਜੀ, ਉਹ ਐਕਸੀਡੈਂਟ ਹੋਇਆ ਤੇ ਉਸੇ ਵੇਲੇ ਗੱਡੀਆਂ ਆ ਗਈਆਂ ਜੀ, ਹੈਲੀਕਾਪਟਰ ਆ ਗਿਆ ਜੀ। ਉਹ ਭਗਵੰਤ ਮਾਨ ਦੀ ਸੋਚ ਨੇ ਹੀ ਆ ਜਿਹੜਾ ਅੱਜ ਪੰਜਾਬ ਦੇ ਵਿੱਚ ਇਹ ਸਾਰਾ ਕੰਮ ਸ਼ੁਰੂ ਕੀਤਾ ਵਾ। ਨੌਜਵਾਨਾਂ ਨੂੰ ਨਸ਼ਿਆਂ ਦੀ ਦਲਦਲ ਚੋਂ ਕੱਢਣ ਲਈ ਖੇਡਾਂ ਵੱਲ ਲਾਇਆ ਜਾ ਰਿਹਾ, ਖੇਡਾਂ ਵਤਨ ਪੰਜਾਬ ਦੀਆਂ ਕਰਾਈਆਂ ਜਾ ਰਹੀਆਂ। ਹੋਰ ਵੀ ਬਹੁਤ ਸਾਰੇ ਵੱਡੇ ਵੱਡੇ ਫੈਸਲੇ ਲਏ ਜਾ ਰਹੇ ਨੇ ਪੰਜਾਬ ਦੇ ਹਿੱਤ ਵਿੱਚ। ਸੋ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਕਿ ਜਿਹੜਾ ਇਹਨਾਂ ਪੁਰਾਣੀਆਂ ਰਵਾਇਤੀ ਪਾਰਟੀਆਂ ਨੇ ਪੰਜਾਬ ਦਾ ਬੁਰਾ ਹਾਲ ਕਰਤਾ ਸੀ, ਪੰਜਾਬ ਨੂੰ ਤਬਾਹੀ ਦੇ ਕੰਢੇ ਤੇ ਲੈ ਤਾ ਲੈ ਆਂਦਾ ਸੀ, ਅੱਜ ਪੰਜਾਬ ਫਿਰ ਉਹੀ ਰੰਗਲਾ ਪੰਜਾਬ ਬਣ ਜਾ ਰਿਹਾ।
ਸੋਲ ਸਾਹਿਬ। ਥੋੜਾ ਡਾਊਨ ਆਈਡੀ ਠਾਓ ਤੋਂ ਥੋੜੀ ਥੋੜੀ।
ਹਾਂਜੀ ਸਰ, ਅੱਜ ਤੁਸੀਂ ਆਪਣਾ ਲੋਕ ਸਭਾ ਹਲਕਾ ਖਡੂਰ ਸਾਹਿਬ ਲਈ ਚੋਣ ਪ੍ਰਚਾਰ ਸ਼ੁਰੂ ਕੀਤਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕੀ ਅਪੀਲ ਕਰਨਾ ਚਾਹੁੰਦੇ ਹੋ?
ਪਹਿਲਾਂ ਤੇ ਮੈਂ ਧੰਨਵਾਦ ਕਰਦਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ, ਜਿਨ੍ਹਾਂ ਨੇ ਮੇਰੇ ਤੇ ਐਡਾ ਵੱਡਾ ਵਿਸ਼ਵਾਸ ਕੀਤਾ। ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਪੱਟੀ ਹਲਕੇ ਤੋਂ ਵਿਧਾਨ ਸਭਾ ਦਾ ਉਮੀਦਵਾਰ ਬਣਾਇਆ ਐਮਐਲਏ ਦਾ, ਹੁਣ ਲੋਕ ਸਭਾ ਖਡੂਰ ਸਾਹਿਬ ਤੋਂ ਐਮਪੀ ਦਾ ਉਮੀਦਵਾਰ ਬਣਾ ਕੇ ਵੱਡਾ ਮਾਣ ਬਖਸ਼ਿਆ। ਅਕਾਲ ਪੁਰਖ ਵਾਹਿਗੁਰੂ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਓਟ ਆਸਰਾ ਲੈ ਕੇ ਚੱਲੇ ਆ। ਪਰਮਾਤਮਾ ਕਿਰਪਾ ਕਰੇ, ਸੱਚੇ ਪਾਤਸ਼ਾਹ ਵੱਡੀ ਲੀਡ ਨਾਲ ਜਿੱਤ ਕੇ ਲੋਕ ਲੋਕ ਸਭਾ ਦੇ ਵਿੱਚ ਭੇਜਣਗੇ। ਤੇ ਮੈਂ ਲੋਕ ਸਭਾ ਖਡੂਰ ਸਾਹਿਬ ਦੇ ਹਰੇਕ ਵੋਟਰ ਸਪੋਰਟਰ ਨੂੰ, ਆਪਦੀਆਂ ਭੈਣਾਂ ਨੂੰ, ਆਪਦੇ ਭਰਾਵਾਂ ਨੂੰ, ਬਜ਼ੁਰਗਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਅੱਗੇ ਆਪਾਂ ਪਝੱਤਰ ਸਾਲ ਰਵਾਇਤੀ ਪਾਰਟੀਆਂ ਦੇ ਐਮਪੀ ਬਣਾ ਬਣਾ ਕੇ ਭੇਜਦੇ ਰਹੇ ਹਾਂ, ਜਿਨ੍ਹਾਂ ਨੇ ਸਿਰਫ ਵੋਟਾਂ ਲੈ ਕੇ ਤੇ ਮੁੜ ਕੇ ਜਿੱਤ ਕੇ ਆਪਦੇ ਘਰ ਭਰਨ ਤੇ ਜ਼ੋਰ ਰੱਖਿਆ। ਇਹ ਤੁਹਾਡੇ ਨਾਲ ਵਾਅਦਾ, ਤੁਸੀਂ ਜਿਤਾ ਕੇ ਲੋਕ ਸਭਾ 'ਚ ਭੇਜੋ, ਸਾਡੇ ਪੰਜਾਬ ਦੇ ਹੱਕ ਹਿੱਤ, ਸਾਡੀ ਲੋਕ ਸਭਾ ਖਡੂਰ ਸਾਹਿਬ ਦੇ ਹੱਕ ਹਿੱਤ ਉਹ ਤੁਹਾਡੇ ਲੜ ਕੇ ਲਿਆ ਕੇ ਇੱਥੇ ਦੇਵਾਂਗੇ। ਕਿਸੇ ਗੱਲ ਦੀ ਫਿਕਰ ਨਾ ਕਰਿਓ। ਆਪਦੇ ਕਿਸਾਨ ਵੀਰਾਂ ਲਈ ਚੰਗੇ ਪੈਕੇਜ, ਜਿਹੜੇ ਹੜ੍ਹਾਂ ਨਾਲ ਸਾਡੇ ਖੇਤਰ ਨੁਕਸਾਨੇ ਜਾਂਦੇ ਆ, ਉਹਨਾਂ ਲਈ ਕੋਈ ਵਿਸ਼ੇਸ਼ ਪੈਕੇਜ ਲੈ ਕੇ ਆਵਾਂਗੇ। ਜਿਹੜੀ ਬਾਰਡਰ ਬੈਲਟ ਆ, ਤਾਰ ਦੇ ਪਾਰਲੀ ਜ਼ਮੀਨ ਆ, ਜਿੱਥੇ ਸਾਡੇ ਕਿਸਾਨ ਬਿਲਕੁਲ ਘੱਟ ਜਾ ਸਕਦੇ ਆ, ਉਹਦੇ ਲਈ ਵੀ ਕੋਈ ਵੱਡਾ ਪੈਕੇਜ ਲੈ ਕੇ ਆਵਾਂਗੇ, ਤਾਂ ਜੋ ਸਾਡੀ ਲੋਕ ਸਭਾ ਖਡੂਰ ਸਾਹਿਬ ਆ, ਇਹ ਇੰਡਸਟਰੀ ਪੱਖੋਂ ਵੀ ਪਛੜੀ ਆ, ਇਹ ਕਿਸਾਨੀ ਪੱਖੋਂ ਵੀ ਵੱਡਾ ਨੁਕਸਾਨ ਹੁੰਦਾ ਜਦੋਂ ਹੜ੍ਹ ਆਉਂਦੇ ਆ ਜਾਂ ਬਾਰਡਰ ਬੈਲਟ ਕਰਕੇ, ਤਾਰੋਂ ਪਾਰਲੀ ਜ਼ਮੀਨ ਕਰਕੇ, ਸਾਰੀਆਂ ਜਿਹੜੀਆਂ ਮੁਸ਼ਕਲਾਂ ਉਹਨਾਂ ਦਾ ਉੱਥੇ ਜਾ ਕੇ ਮੁੱਦਾ ਉਠਾਵਾਂਗੇ ਤੇ ਹੱਲ ਕਰਾ ਕੇ ਕਿਸਾਨਾਂ ਦੀ ਬਾਂਹ ਬਣਾਂਗੇ। ਤੇ ਮੈਂ ਖੁਦ ਕਿਸਾਨ ਆ, ਮੈਨੂੰ ਪਤਾ ਕਿਸਾਨੀ ਦੀ ਕੀ ਦਰਦ ਆ, ਕੀ ਪੀੜਾ, ਕਿਉਂਕਿ ਜਿਹੜਾ ਖੁਦ ਖੇਤੀ ਕਰਦਾ ਵੇ ਉਹਨੂੰ ਪਤਾ ਹੁੰਦਾ ਕੀ ਲਾਗਤ ਆਉਂਦੀ ਆ ਤੇ ਕੀ ਬਚਤ ਆਉਂਦੀ ਆ। ਮੈਨੂੰ ਪਹਿਲਾਂ ਹੀ ਪਤਾ ਵੀ ਕਿਸਾਨ ਜਿਹੜਾ ਆੜ੍ਹਤੀਏ ਤੋਂ ਆਪਦੇ ਪੈਸੇ ਚੁੱਕ ਕੇ ਆਪਦੀ ਪੁੱਤਾਂ ਵਾਂਗ ਫਸਲ ਪਾਲਦਾ, ਉਹਦਾ ਬਸ ਖਰਚਾ ਵਰਚਾ ਹੀ ਪੂਰਾ ਹੁੰਦਾ। ਹੋਰ ਆਪਾਂ ਨੂੰ ਪਤਾ ਹੀ ਆ ਕਿ ਕੀ ਮੁਸ਼ਕਲਾਂ ਨੇ ਕਿਸਾਨੀ ਕਿੱਤੇ ਦੀਆਂ, ਉਹ ਸਾਰੇ ਮਸਲੇ ਹੱਲ ਕਰਾਵਾਂਗੇ।
ਅਰਵਿੰਦ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਨੂੰ ਲੈ ਕੇ ਕੀ ਮੰਗ ਕਰਨਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਇਹ ਜਿਹੜਾ ਕੰਮ ਹੋਇਆ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਕਿਸੇ ਮੌਜੂਦਾ ਮੁੱਖ ਮੰਤਰੀ ਨੂੰ ਫੜ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਅੰਦਰ ਦਿੱਤਾ ਹੋਵੇ ਬਿਨਾਂ ਕਸੂਰ ਤੋਂ। ਜਿਹੜਾ ਇਹ ਕੰਮ ਕੀਤਾ, ਇਹਦੇ ਨਾਲ ਕੇਜਰੀਵਾਲ ਸਾਹਿਬ ਦਾ ਕੱਦ ਹੋਰ ਉੱਚਾ ਹੋਇਆ। ਪੂਰੇ ਭਾਰਤ ਦੇ ਨਹੀਂ, ਪੂਰੀ ਦੁਨੀਆ ਦੇ ਲੋਕ ਕੇਜਰੀਵਾਲ ਸਾਹਿਬ ਦੇ ਨਾਲ ਨਾਲ ਚਟਾਨਾਂ ਖੜੇ ਨੇ। ਆ ਤੁਸੀਂ ਵੇਖਿਓ, ਕੁਝ ਦਿਨਾਂ ਨੂੰ ਵੋਟਾਂ ਸ਼ੁਰੂ ਹੋ ਜਾਣੀਆਂ, ਪੋਲਿੰਗ ਸ਼ੁਰੂ ਹੋਈ ਨਹੀਂ ਭਾਰਤ ਦੇ ਵਿੱਚ, ਲੋਕ ਅਰਵਿੰਦ ਕੇਜਰੀਵਾਲ ਨਾਲ ਖੜਨ ਦਾ ਸਬੂਤ ਵੋਟਾਂ ਪਾ ਕੇ ਦੇਣਗੇ। ਲੋਕ ਵੀ ਥਾਂ ਥਾਂ ਮੁਜ਼ਾਹਰੇ ਕਰ ਰਹੇ ਆ, ਪੂਰੇ ਭਾਰਤ 'ਚ ਹਰ ਸਟੇਟ 'ਚ ਮੁਜ਼ਾਹਰੇ ਹੋਏ, ਬਾਹਰ ਵਿਦੇਸ਼ਾਂ ਦੇ ਵਿੱਚ ਜਿਨ੍ਹਾਂ ਲੋਕਾਂ ਦੀਆਂ ਸਰਕਾਰਾਂ, ਜਿਹੜੇ ਸੱਤਾ ਧਿਰ ਦੇ ਵਿੱਚ ਪ੍ਰਧਾਨ ਮੰਤਰੀ, ਮਿਨਿਸਟਰ, ਰਾਸ਼ਟਰਪਤੀ, ਉਹ ਸਾਰੇ ਮੁੱਖ ਮੰਤਰੀ, ਉਹਨਾਂ ਸਾਰਿਆਂ ਨੇ ਇਸ ਗੱਲ ਦੀ ਨਿੰਦਾ ਕੀਤੀ ਕਿ ਅਰਵਿੰਦ ਕੇਜਰੀਵਾਲ ਨਾਲ ਨਰਿੰਦਰ ਮੋਦੀ ਨੇ ਧੱਕਾ ਕੀਤਾ, ਐਵੇਂ ਦਾ ਧੱਕਾ ਨਹੀਂ ਕਰਨਾ ਚਾਹੀਦਾ। ਜੇ ਕੋਈ ਗੱਲ ਹੀ ਤੇ ਇਲੈਕਸ਼ਨ ਤੋਂ ਬਾਅਦ ਪੁੱਛ ਦੱਸ ਕਰਕੇ ਉਹ ਗੱਲ ਹੱਲ ਕਰ ਲੈਂਦੇ, ਨਾ ਕੋਈ ਕਸੂਰ, ਨਾ ਕੋਈ ਗੱਲ, ਨਾ ਕੋਈ ਬਾਤ, ਫੜ ਕੇ ਬਿਨਾਂ ਮਤਲਬ ਤੋਂ ਏਡੇ ਵੱਡੇ ਕੱਦ ਦੇ ਲੀਡਰ ਨੂੰ ਅੰਦਰ ਦੇ ਦੇਣਾ, ਇਹਦਾ ਮਤਲਬ ਨਰਿੰਦਰ ਮੋਦੀ ਡਰਦਾ ਆ ਤੇ ਡਰਦਾ ਅਰਵਿੰਦ ਕੇਜਰੀਵਾਲ ਤੋਂ, ਤੇ ਇਹ ਡਰ ਲੋਕਾਂ ਨੇ ਜਿਹੜਾ ਵਾਕਈ ਬਣਾ ਦੇਣਾ ਵਾ। ਲੋਕਾਂ ਨੇ ਕੇਜਰੀਵਾਲ ਦੇ ਹੱਕ 'ਚ, ਆਮ ਆਦਮੀ ਪਾਰਟੀ ਦੇ ਹੱਕ 'ਚ ਤੇ ਇੰਡੀਆ ਅਲਾਇੰਸ ਦੇ ਉਮੀਦਵਾਰਾਂ ਦੇ ਹੱਕ 'ਚ ਭੁਗਤ ਜਾਣਾ ਲੋਕਾਂ ਨੇ।
ਭੁੱਲਰ ਸਾਹਿਬ, ਇੱਕ ਵਿਰੋਧੀਆਂ ਵੱਲੋਂ ਇੱਕ ਚਿੱਠੀ ਜਾਰੀ ਕੀਤੀ ਜਾ ਰਹੀ ਹੈ ਕਿ ਭਗਵੰਤ ਮਾਨ ਵੱਲੋਂ ਪੰਜਾਬ ਦੀਆਂ ਮੰਡੀਆਂ ਜਿਹੜੀਆਂ ਨੇ ਅਡਾਨੀ ਨੂੰ ਵੇਚੀਆਂ ਜਾ ਰਹੀਆਂ ਨੇ।
ਬਿਲਕੁਲ ਉਹ ਗਲਤ ਗੱਲ ਆ, ਇਹ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਜਿਹੜੀਆਂ ਮੰਡੀਆਂ ਵਾ ਉਹ ਸਾਡੀਆਂ ਸਰਕਾਰ ਦੀਆਂ ਰਹਿਣਗੀਆਂ, ਅਡਾਨੀ ਅੰਬਾਨੀ ਨਹੀਂ ਇੱਥੇ ਆਉਣਗੇ। ਇੱਥੇ ਸਰਕਾਰ ਦੀਆਂ ਮੰਡੀਆਂ ਤੇ ਐਮਐਸਪੀ ਜਿਹੜੀ।
ਸਰ, ਪੰਥਕ ਸੀਟ ਖਡੂਰ ਸਾਹਿਬ ਹਲਕਾ ਜਿਹੜੀ ਕਹੀ ਜਾਂਦੀ।